Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਜੀ ਮੈਂ ਬਣਾਉਣ ਜਾ ਰਹੀ ਹਾਂ, ਜਿੱਦਾਂ ਕਿ ਆਪਾਂ ਸੈਂਡਵਿਚ ਖਾਂਦੇ ਆ ਹਰ ਤਰ੍ਹਾਂ ਤਰ੍ਹਾਂ ਦੇ ਬਣਾ ਕੇ, ਤੇ ਅੱਜ ਅਸੀਂ ਜਿਹੜਾ ਸੈਂਡਵਿਚ ਬਣਾਉਣ ਲੱਗੇ ਆ ਉਹ ਹੈਗਾ ਜੀ ਬਨਾਨਾ ਸੈਂਡਵਿਚ। ਜਿਵੇਂ ਕਿ ਤੁਸੀਂ ਕਹਿ ਲਓ, ਜਿੱਦਾਂ ਆਪਾਂ ਪਨੀਰ ਵਾਲੇ, ਆਲੂ ਵਾਲੇ ਹਨਾ, ਜਾਂ ਮਿਕਸ ਵੈਜ ਵਾਲੇ ਤੇ ਮਿਓਨੀਜ਼ ਵਾਲੇ ਬਣਾ ਕੇ ਖਾਂਦੇ ਆ ਨਾ, ਬੱਚਿਆਂ ਨੂੰ ਅਲੱਗ-ਅਲੱਗ ਦਿੰਨੇ ਬਣਾ ਕੇ, ਤੇ ਇਹ ਵੀ ਜਿਹੜਾ ਹੈ ਬਹੁਤ ਹੀ ਵਧੀਆ ਸੈਂਡਵਿਚ ਸਾਡੇ ਬਣ ਕੇ ਬਨਾਨਾ ਵਾਲੇ ਰੈਡੀ ਹੋਣਾ ਆ। ਤੇ ਆਪਾਂ ਇਹਦੀ ਸ਼ੁਰੂਆਤ ਕਰਦੇ ਆ ਬਣਾਉਣ ਦੀ। ਚਲੋ ਫਿਰ, ਤੇ ਵੀ ਕਿਵੇਂ ਮੈਂ ਬਣਾਉਣੀ ਆ, ਕਿਵੇਂ ਮੈਂ ਆਪਣੇ ਬੱਚਿਆਂ ਨੂੰ ਇਹ ਬਣਾ ਕੇ ਦਿੰਨੀ ਆ ਤੇ ਕਿੰਨਾ ਸਾਰਿਆਂ ਦਾ ਫੇਵਰਟ ਬਣ ਜਾਂਦਾ ਜੀ ਇਹ। ਚਲੋ, ਤੁਸੀਂ ਇਹਦੀ ਜਗ੍ਹਾ ਤੇ ਮੈਂ ਲਿਆ ਹੋਇਆ ਜੀ ਬਰਾਊਨ ਬ੍ਰੈਡ ਦੇਖੋ, ਤੇ ਤੁਸੀਂ ਇਹਦੀ ਜਗ੍ਹਾ ਤੇ ਵਾਈਟ ਬ੍ਰੈਡ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈ। ਵੈਸੇ ਬਰਾਊਨ ਬ੍ਰੈਡ ਜਿਹੜਾ ਉਹ ਸਭ ਤੋਂ ਬੈਸਟ ਹੁੰਦਾ ਹੈ, ਤੁਸੀਂ ਬਰਾਊਨ ਬ੍ਰੈਡ ਲੈ ਸਕਦੇ ਹੋ। ਇਹ ਲੈ ਲਈ ਅਸੀਂ ਖਾਲੀ ਪਲੇਟ, ਇਹਦੇ ਵਿੱਚ ਅਸੀਂ ਰੱਖ ਰਹੇ ਹਾਂ ਇੱਕ ਪੀਸ ਬ੍ਰੈਡ ਦਾ। ਤੇ ਹੁਣ ਅਸੀਂ ਲਵਾਂਗੇ ਇੱਕ ਬਨਾਨਾ। ਇਹ ਸਾਨੂੰ ਜਿੰਨੀ ਜ਼ਰੂਰਤ ਪਊਗੀ ਅਸੀਂ ਉਨਾ ਹੀ ਬਨਾਨਾ ਜਿਹੜਾ ਲੈ ਸਕਦੇ ਹਾਂ। ਇਹਦੇ ਅਸੀਂ ਕਰਨੇ ਆ ਜੀ ਪੀਸ ਛੋਟੇ ਛੋਟੇ, ਗੋਲ ਗੋਲ ਪੀਸ ਕਰਾਂਗੇ। ਇਹਨਾਂ ਨੂੰ ਅਸੀਂ ਹੁਣ ਇਸ ਤਰ੍ਹਾਂ ਰੱਖਣਾ ਆ। ਤੁਸੀਂ ਚਾਹੋ ਹੋਰ ਵੀ ਰੱਖ ਸਕਦੇ ਹੋ, ਜਿਵੇਂ ਮੈਂ ਇਹਦੇ ਆਪਾਂ ਵਿੱਚ ਵੀ ਰੱਖ ਸਕਦੇ ਹਾਂ, ਫਿਰ ਹੋਰ ਵੀ ਜ਼ਿਆਦਾ ਵਧੀਆ ਹੈਲਥੀ ਹੋ ਜਾਏਗਾ ਇੱਦਾਂ। ਠੀਕ ਹੈ ਜੀ। ਇਹਨੂੰ ਨਾ ਅਸੀਂ ਫੋਕ ਦੀ ਹੈਲਪ ਦੇ ਨਾਲ ਇਹਨੂੰ ਥੋੜਾ ਥੋੜਾ ਐਵੇਂ ਸਪਰੈਡ ਕਰ ਲੈਣਾ। ਦੇਖੋ ਕਿੰਨਾ ਵਧੀਆ ਹੋ ਗਿਆ। ਨਹੀਂ ਤੇ ਫਿਰ ਹਨਾ ਬਨਾਨਾ ਜਿਹੜੇ ਆ ਉਹ ਡਿੱਗਣ ਦਾ ਡਰ ਰਹਿੰਦਾ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਪ੍ਰੈਸ ਕਰਕੇ ਨਾ ਨੀਚੇ, ਤੇ ਬਿਲਕੁਲ ਤੁਸੀਂ ਦੇਖਿਓ ਖਾ ਕੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਓਕੇ ਜੀ, ਹੁਣ ਅਸੀਂ ਅਗਲਾ ਬ੍ਰੈਡ ਵੀ ਰੈਡੀ ਕਰਾਂਗੇ ਐਵੇਂ ਇਹ ਇਸ ਤਰ੍ਹਾਂ। ਹੁਣ ਅਸੀਂ ਇਹਦੇ ਉੱਪਰ ਜਿਹੜਾ ਬਾਕੀ ਦਾ ਸਾਡਾ ਬਨਾਨਾ ਸੀਗਾ ਉਹ ਵੀ ਪਾਵਾਂਗੇ। ਦੇਖੋ ਜੀ, ਇੱਦਾਂ ਕਰਕੇ ਆਪਾਂ ਸਾਰਾ ਬਨਾਨਾ ਐਵੇਂ ਰੱਖ ਦੇਣਾ ਆ।
ਇਹਨੂੰ ਵੀ ਅਸੀਂ ਸੇਮ ਹੀ ਉਵੇਂ ਕਰ ਦੇਣਾ। ਸੌਫਟ ਹੁੰਦਾ ਨਾ, ਹੋ ਜਾਂਦਾ ਬੜੀ ਆਸਾਨੀ ਦੇ ਨਾਲ, ਦੇਖੋ। ਠੀਕ ਹੈ ਜੀ। ਇਹ ਅਸੀਂ ਤੁਹਾਨੂੰ ਇੱਕ ਨਵੇਂ ਤਰੀਕੇ ਦਾ ਦੱਸ ਰਹੇ ਹਾਂ ਜੀ, ਬਨਾਨਾ ਵਾਲਾ ਸੈਂਡਵਿੱਚ। ਹੁਣ ਅਸੀਂ ਦੂਸਰਾ ਜਿਹੜਾ ਬ੍ਰੈਡ ਪੀਸ, ਤੀਸਰਾ ਸੌਰੀ, ਦੋ ਤੇ ਆਪਾਂ ਰੱਖ ਲਏ ਹੋਏ ਆ, ਤੀਸਰਾ ਬ੍ਰੈਡ ਪੀਸ ਵੀ ਉਸ ਤਰ੍ਹਾਂ ਹੀ ਅਸੀਂ ਉੱਪਰ ਜਿਹੜਾ ਰੱਖ ਦਿੱਤਾ ਹੋਇਆ। ਤੇ ਹੁਣ ਸਾਨੂੰ ਪਏਗੀ ਜ਼ਰੂਰਤ ਆਪਣੇ ਗੈਸ ਦੀ ਔਰ ਪੈਨ ਦੀ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਗੈਸ ਦੀ ਵੱਲ। ਹਾਂਜੀ, ਮੈਂ ਨਾ ਪੈਨ ਰੱਖ ਦਿੱਤਾ ਹੋਇਆ ਗੈਸ ਦੇ ਉੱਪਰ ਤੇ ਹੁਣ ਅਸੀਂ ਕਰਾਂਗੇ ਗੈਸ ਨੂੰ ਔਨ। ਗੈਸ ਮੈਂ ਔਨ ਕਰ ਦਿੱਤਾ ਹੋਇਆ। ਇਹਨੂੰ ਥੋੜਾ ਜਿਹਾ ਆਪਾਂ ਗਰਮ ਹੋਣ ਦਾ ਵੇਟ ਕਰਦੇ ਹਾਂ। ਪੈਨ ਹੋ ਗਿਆ ਹੋਇਆ ਗਰਮ ਤੇ ਹੁਣ ਅਸੀਂ ਇਹਦੇ ਵਿੱਚ ਲਗਾਉਣਾ ਜੀ ਆਪਣਾ ਬਟਰ। ਬਸ ਅਸੀਂ ਨਾ ਇਸ ਤਰ੍ਹਾਂ ਬਟਰ ਲਗਾ ਦੇਣਾ। ਹੁਣ ਅਸੀਂ ਰੱਖਾਂਗੇ ਇਹਦੇ ਉੱਪਰ ਬ੍ਰੈਡ। ਅਸੀਂ ਇਹਨੂੰ ਸਲੋ ਫਲੇਮ ਤੇ ਹੀ ਬਣਾਉਣਾ ਹੈ, ਠੀਕ ਹੈ ਜੀ। ਸਲੋ ਫਲੇਮ ਤੇ ਹੌਲੀ ਹੌਲੀ ਅਸੀਂ ਇਹਨੂੰ ਬਣਾਵਾਂਗੇ, ਹੌਲੀ ਹੌਲੀ ਸੇਕਣਾ ਹੈ ਜੀ। ਇਹਨੂੰ ਹੁਣ ਹਲਕਾ ਜਿਹਾ ਪਲਟੀ ਕਰਾਂਗੇ। ਪਲਟੀ ਕਰਕੇ ਨਾ ਤੇ ਉਹ ਜਿਹੜਾ ਨਾਲ ਸੀ ਬਟਰ ਲੱਗਾ, ਉਹਨੂੰ ਵੀ ਅਸੀਂ ਇਸ ਤਰ੍ਹਾਂ ਕਰ ਲਾਂਗੇ, ਠੀਕ ਹੈ ਜੀ। ਦੂਸਰੀ ਸਾਈਡ ਆਪਾਂ ਬਟਰ ਵੈਸੇ ਲਗਾਇਆ ਤਾਂ ਨਹੀਂ ਹੈਗਾ, ਲਗਾਉਣਾ ਥੋੜਾ ਜਿਹਾ ਲਗਾ ਵੀ ਸਕਦੇ ਹਾਂ। ਸਿੱਕ ਗਿਆ ਹੋਇਆ ਨਾ ਇੱਕ ਸਾਈਡ ਤੋਂ, ਦੇਖ ਲਓ। ਬਸ ਜੀ। ਹਾਂਜੀ, ਦੇਖੋ ਜੀ, ਜਿਵੇਂ ਨਾ ਦੋਨਾਂ ਸਾਈਡਾਂ ਤੋਂ ਸਾਡਾ ਬ੍ਰੈਡ ਹਲਕਾ ਹਲਕਾ ਜਿਹੜਾ ਸਿੱਕ ਚੁੱਕਾ ਨਾ, ਅਸੀਂ ਹੁਣ ਇਹਦੇ ਉੱਪਰ ਪਾਣਾ ਆ ਦੁੱਧ। ਦੁੱਧ ਦਾ ਮੈਂ ਇੱਕ ਕੱਪ ਜਿਹੜਾ ਲੈ ਲਿਆ ਹੋਇਆ। ਹਲਕਾ ਹਲਕਾ ਪਾਉਣਾ ਜੀ ਉੱਪਰ ਦੁੱਧ ਤੇ ਮੁੜ ਕੇ ਅਸੀਂ ਦੂਸਰੀ ਸਾਈਡ ਵੀ ਪਾਉਣਾ ਹੈ। ਅਸੀਂ ਇੱਕ ਸਾਈਡ ਦੁੱਧ ਪਾਤਾ ਹੋਇਆ। ਤੇ ਹੁਣ ਅਸੀਂ ਪਾਵਾਂਗੇ ਦੂਸਰੀ ਸਾਈਡ ਵੀ। ਦੇਖੋ, ਇੱਕ ਕੱਪ ਮੈਂ ਦੁੱਧ ਲਿਆ ਸੀ ਤੇ ਥੋੜਾ ਜਿਹਾ ਹੀ ਦੁੱਧ ਜਿਹੜਾ ਵਿੱਚੋਂ ਬਚਿਆ ਆ, ਬਾਕੀ ਮੈਂ ਪਾਤਾ ਹੋਇਆ ਜੀ।
ਸਾਡਾ ਸੈਂਡਵਿਚ ਬਣ ਕੇ ਬਿਲਕੁਲ ਰੈਡੀ ਹੈ। ਗੈਸ ਨੂੰ ਮੈਂ ਕਰ ਦਿੱਤਾ ਹੋਇਆ ਜੀ ਆਫ ਤੇ ਇਹਨੂੰ ਅਸੀਂ ਹੁਣ ਪਲੇਟ ਦੇ ਵਿੱਚ ਦੇਖੋ ਜੀ ਕੱਢ ਲਿਆ। ਠੀਕ ਹੈ ਜੀ। ਤੇ ਹੁਣ ਅਸੀਂ ਇਹਦੇ ਉੱਪਰ ਪਾ ਰਹੇ ਹਾਂ ਜੀ ਹਨੀ, ਕਿਉਂਕਿ ਅਸੀਂ ਇਹਦੇ ਵਿੱਚ ਨਾ ਤੇ ਨਮਕ ਪਾਇਆ, ਨਾ ਕੋਈ ਮਿੱਠਾ ਪਾਇਆ ਕਿ ਜਿਹਦੇ ਨਾਲ ਇਹ ਜਿਹੜੀ ਆ ਡਿਸ਼ ਸਾਡੀ ਟੇਸਟੀ ਲੱਗੇ, ਹਨਾ। ਕੁਝ ਵੀ ਨਹੀਂ ਪਾਇਆ ਸੀ ਇਹਦੇ ਵਿੱਚ ਆਪਾਂ ਨਾ। ਤੇ ਹੁਣ ਅਸੀਂ ਪਾ ਰਹੇ ਹਾਂ ਇਹਦੇ 'ਚ ਹਨੀ। ਬਸ ਇਸ ਤਰ੍ਹਾਂ ਅਸੀਂ ਹਲਕਾ ਜਿਹੜਾ ਹਨੀ ਪਾਤਾ ਹੋਇਆ ਜੀ। ਹਨੀ ਵੀ ਉੱਪਰ ਪਾ ਦਿੱਤਾ ਹੋਇਆ ਤੇ ਹੁਣ ਅਸੀਂ ਇਹਨੂੰ ਕਰਾਂਗੇ ਜੀ ਟਰਾਈ। ਦੇਖੋ ਜੀ, ਤੁਸੀਂ ਦੇਖੋ, ਇਹਨੂੰ ਖਾ ਕੇ ਦੇਖਿਓ ਵੀ ਕਿੰਨਾ ਟੇਸਟੀ ਬਣਿਆ ਆ ਤੇ ਕਿੰਨਾ ਖੁਸ਼ ਹੋ ਕੇ ਜਿਹੜੇ ਬੱਚੇ ਖਾਂਦੇ ਨੇ। ਤੇ ਤੁਸੀਂ ਦੇਖਿਓ, ਬੱਚਿਆਂ ਨੇ ਕਹਿਣਾ ਟਿਫਨ 'ਚ ਵੀ ਦਿਓ ਸਾਨੂੰ। ਤੁਸੀਂ ਇਹ ਬੱਚਿਆਂ ਨੂੰ ਟਿਫਨ ਬਾਕਸ ਵਿੱਚ ਵੀ ਪੈਕ ਕਰਕੇ ਦੇ ਸਕਦੇ ਹੋ ਜਾਂ ਆਫਿਸ 'ਚ ਵੀ ਲੈ ਕੇ ਜਾ ਸਕਦੇ ਹੋ। ਬਹੁਤ ਹੀ ਵਧੀਆ ਚੀਜ਼ ਬਣੀ ਆ, ਹੈਲਥੀ ਚੀਜ਼ ਬਣੀ ਆ। ਠੀਕ ਹੈ ਜੀ, ਇਹਨੂੰ ਖਾ ਕੇ ਹੀ ਪੇਟ ਫੁੱਲ ਹੋ ਜਾਂਦਾ ਹੈ। ਤੁਸੀਂ ਚਾਹੇ ਤੇ ਇੱਕ ਹੋਰ ਬਣਾ ਕੇ ਖਾ ਲਓ, ਤੁਸੀਂ ਚਾਹੋ ਤੇ ਇੱਕ ਦੇ ਨਾਲ ਹੀ ਮਸਤ ਰਹੋ। ਠੀਕ ਹੈ ਜੀ, ਤੁਹਾਨੂੰ ਮੇਰੀ ਡਿਸ਼ ਇਹ ਜਿਹੜੀ ਹੈ ਕਿਵੇਂ ਦੀ ਲੱਗੀ ਆ ਤੇ ਦੱਸਣਾ ਜ਼ਰੂਰ, ਕਮੈਂਟ ਕਰਿਆ ਕਰੋ ਤੇ ਦੱਸਿਆ ਵੀ ਕਰੋ ਕਿ ਕਿਵੇਂ ਦੀ ਲੱਗੀ ਹੈ। ਜੇ ਤੁਹਾਨੂੰ ਇਸ ਤੋਂ ਕੋਈ ਪਰਫੈਕਟ ਵੀ ਬਣਾਉਣੀ ਆਉਂਦੀ, ਉਹ ਵੀ ਮੈਨੂੰ ਦੱਸੋ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you ਜੀ।